ਤੇ ਅੱਜ ਆਪਾਂ ਨੇ ਜਾਣਾ Fatehgarh Sahib ਮੱਥਾ ਟੇਕਣ ਤੇ ਪਿੰਡੋਂ ਜਾਣਾ ਆਪਾਂ ਨੇ ਪੈਦਲ, ਮਤਲਬ paidal Yatra ਕਰਨੀ ਹੈ। ਇੱਥੇ ਤੋਂ ਹੈਗਾ ਤਕਰੀਬਨ 47 ਕਿਲੋਮੀਟਰ। ਤਿਆਰ ਮੈਂ ਹੋ ਚੁੱਕਿਆ, ਬਸ ਰੋਟੀ ਖਾ ਕੇ ਚਾਹ ਪੀ ਕੇ ਫਿਰ ਨਿਕਲਦੇ ਹਾਂ। ਟਾਈਮ ਹੋ ਰਿਹਾ ਸਵੇਰ ਦੇ 3:15। ਸਰਦਾਰ ਜੀ ਦੇਖ ਲਓ ਸੁੱਤੇ ਪਏ ਹੈ ਪੱਗ ਬੰਨ੍ਹ ਕੇ। ਇਹਨੂੰ ਪੱਗ ਦਾ ਇੰਨਾ ਸ਼ੌਂਕ ਹੈ, ਰਾਤ ਨੂੰ ਵੀ ਪੱਗ ਨਹੀਂ ਖੋਲ੍ਹਦਾ ਇਹ, ਨਾ ਪੱਗ ਇਹਦੀ ਹਿੱਲਦੀ ਹੈ, ਜਿਵੇਂ ਦੀ ਰਾਤ ਹੈਗੀ ਤੇ ਉਵੇਂ ਦੀ ਉਹ ਹੈ। ਪੱਗ ਦਾ ਬਹੁਤ ਸ਼ੌਂਕ ਹੈ ਮੁੰਡੇ ਨੂੰ। ਤੇ ਗੁਰਜੈ ਸੁੱਤੀ ਪਈ ਹੈ ਤੇ ਬਸ ਚੱਲਦੇ ਆਪਾਂ। ਤੇ ਰਾਤ ਸੋਚਿਆ ਤਾਂ ਵੀ ਸਵੇਰੇ 3 ਵਜੇ ਘਰ ਤੋਂ ਨਿਕਲ ਜਾਂਗੇ, ਬਟ ਉਹੀ 3:30 ਹੋ ਗਏ ਹੈ। 4 ਜਾਂ 3:45 ਤਾਂ ਕਰੇ ਦੇਣੇ ਦੂਜੇ ਬੰਦੇ ਨੇ। ਉਹਨੇ ਹਜੇ ਪੀਣੀ ਹੈ ਚਾਹ, ਚਾਹ ਬਣਾ ਕੇ ਪੀ ਕੇ ਫਿਰ ਉਹਨੇ ਨਿਕਲਣਾ ਹੈ। ਉਹੀ 4 ਜਾਂ 3:45 ਹੋ ਜਾਣੇ ਆ। ਬੰਦਾ ਵੀ ਆ ਚੁੱਕਾ, ਚੱਲੀਏ।
ਚਲੋ ਵੀ।
ਲੋ ਵੀ ਆਪਾਂ ਨਿਕਲਣ ਲੱਗੇ ਆ ਗੁਰਦੁਆਰਾ ਸਾਹਿਬ। ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਖਾਲਸਾ ਜੀ ਫਤਿਹ।
ਤੇ ਬਸ ਚੱਲਦੇ ਆ। 3 ਵਜੇ ਨਿਕਲਣ ਲਈ ਸੋਚਿਆ ਤਾਂ, ਬਟ ਫਿਰ ਵੀ 3:45 ਹੋ ਗਏ। ਹਾਂ, ਡੰਡੇ ਡੰਡੇ ਤੋੜ ਲਏ ਆਪਾਂ ਨੇ। ਹਾਂ, ਛੋਟਾ ਜਿਹਾ ਰਹਿ ਗਿਆ, ਛੋਟਾ ਜਿਹਾ ਹੀ ਰਹਿ ਗਿਆ। ਹਾਂ, ਚੱਲ ਬਾਈ, ਕੁੱਤੇ ਬਹੁਤ ਆ ਰਸਤੇ 'ਚ, ਉਹਦੇ ਵਾਸਤੇ ਆਪਾਂ ਨੇ ਚੱਕ ਲਏ ਡੰਡੇ ਪਹਿਲਾਂ ਹੀ। ਤੇ ਬਾਈ ਤਾਂ ਹੀ ਅਸੀਂ ਡੰਡੇ ਚੱਕੇ ਸੇ। ਆ ਕੁੱਤੇ ਭੌਂਕਣ ਲੱਗ ਗਏ। ਇੱਧਰ ਜੰਗਲ ਆ ਸਾਰਾ ਹੀ, ਨਦੀ ਦੇ ਨਾਲ ਨਾਲ ਜੰਗਲ ਹੀ ਆ ਇੱਕ ਤਰ੍ਹਾਂ ਦਾ ਬਣਿਆ ਹੋਇਆ। ਆ ਗਿਆ, ਕਿੱਥੇ ਆ ਗਿਆ? ਉਹ ਪਹੁੰਚ ਗਿਆ ਕੁੱਤਾ ਅੱਗੇ। ਤੇ ਬਾਈ ਇਹ ਸਾਰੇ ਹੱਡਾ ਰੋੜੀ ਵਾਲੇ ਕੁੱਤੇ ਐ, ਇਹ ਪੈ ਵੀ ਸਕਦੇ ਐ।
ਖੂੰਖਾਰ ਖਤਰਨਾਕ।
ਖੂੰਖਾਰ, ਹਾਂ, ਜਿਨ੍ਹਾਂ ਨੂੰ ਖੂੰਖਾਰ ਕਹਿ ਦਿੰਦੇ ਆ। ਡੰਡਾ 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 ਡੰਡਾ। ਲੋ ਜੀ, ਤਕਰੀਬਨ 1 ਘੰਟੇ 'ਚ ਅਸੀਂ 7 ਕਿਲੋਮੀਟਰ ਕੱਢੇ ਐ। ਰੰਗੀਲਪੁਰ ਪਹੁੰਚ ਗਏ ਤੇ ਹਜੇ ਵੀ ਮਤਲਬ 40 ਕਿਲੋਮੀਟਰ ਪਏ ਐ। ਤੇ ਬਾਕੀ ਦੇਖਦੇ ਕਦ ਪਹੁੰਚਦੇ ਆ। ਆ ਜਾ, ਆ ਜਾ ਗੁਰਪ੍ਰੀਤ। ਲੋ ਬਾਈ, ਬ੍ਰਾਹਮਪੁਰ ਨੂੰ ਮੁੜ ਚੱਲੇ ਹਾਂ ਅਸੀਂ, ਬ੍ਰਾਹਮਪੁਰ ਪਹੁੰਚ ਗਏ। ਸਾਹਮਣੇ ਟੋਲ ਪਲਾਜ਼ਾ। ਇੱਕ ਹੋਰ ਮਿਲ ਗਿਆ ਰਾਤ 'ਚ।
ਬਾਲਕਨਾਥ।
ਇਹ ਕਹਿੰਦਾ ਗੱਡੀ ਚੱਲੋ ਬਾਈ, ਅਸੀਂ ਪੈਦਲ ਹੀ ਜਾਣਾ ਹੀ ਦੱਸਿਆ ਅੱਜ।
ਮਿਲ ਗਏ ਪਿੰਨੀਆਂ।
ਤੇ ਲੈ ਬਾਈ ਪਿੰਨੀਆਂ ਆ ਬਾਈ, ਪਿੰਨੀਆਂ। ਤੇ ਬਾਈ ਨੇ ਪੈਸੇ ਵੀ ਦੇ ਦਿੱਤੇ, ਕਹਿੰਦਾ ਮੱਥਾ ਟੇਕ ਦੇ। ਲੈ ਬਾਈ, ਬੰਦੇ ਨੇ ਨਾਲੇ ਪੈਸੇ ਦੇ ਤੇ ਨਾਲੇ ਪਿੰਨੀਆਂ ਹੈ। ਦੇਖ ਲੈ ਰਾ ਹੈ ਮਦਦ। ਚੱਲ ਠੀਕ ਹੈ ਬਾਈ, ਧੰਨਵਾਦ ਤੇਰਾ ਬਹੁਤ ਬਹੁਤ। ਬਸ ਬਾਈ ਬਸ, ਧੰਨਵਾਦ ਤੇਰਾ। ਪਹਿਲਾ ਬ੍ਰੇਕ ਲਿਆ, ਚਾਹ ਪੀਨੇ ਆ ਤੇ ਬੰਦੇ ਨੇ ਰੋਟੀ ਵੀ ਖਾਣੀ ਸੀ, ਭੁੱਖਾ ਭਾਣੇ ਤੁਰਿਆ ਹੋਇਆ ਬੰਦਾ। ਤੇ 10-12 ਕਿਲੋਮੀਟਰ ਦੇ ਬਾਅਦ ਪਹਿਲੀ ਬ੍ਰੇਕ ਹੈ ਤੇ ਪਿੰਨੀਆਂ ਵੀ ਖਾਂਦੇ ਆ। ਪਿੰਨੀ ਕਿੱਥੇ ਗਈ? ਲੈ ਬਾਈ, ਰਸਤੇ 'ਚ ਬੰਦਾ ਪਿੰਨੀਆਂ ਵੀ ਦੇ ਗਿਆ ਸਾਨੂੰ, ਜਾਣ ਪਛਾਣ ਬੰਦਾ ਤਾਂ ਆਪਣਾ। ਤੇ ਚਾਹ ਨਾਲ ਖਾਵਾਂਗੇ ਗਰਮ ਗਰਮ ਪਿੰਨੀਆਂ। ਮਿੱਠਾ ਮਿੱਠਾ ਦਿਨ ਚੜ੍ਹਨ ਲੱਗਿਆ ਤੇ ਰੋਸ਼ਨੀ ਜਿਹੀ ਹੋਣ ਲੱਗੀ ਐ। ਤੇ ਬੂਰ ਮਾਜਰਾ ਰਹਿ ਗਿਆ ਪਿੱਛੇ ਤੇ ਬਸ ਕਾਈਨੌਰ ਪਹੁੰਚਣ ਵਾਲੇ ਆ।
ਗੱਡੀਆਂ ਖੜੀਆਂ ਰਾਤ ਦੀਆਂ। ਲੱਤਾਂ ਲੱਗ ਗਈਆਂ ਦਰਦ ਕਰਨ?
ਥੋੜੀਆਂ ਥੋੜੀਆਂ ਲੱਗ ਗਈਆਂ ਕਰਨ।
ਬਾਈ ਦਰਦ ਕਰ ਰਹੀਆਂ। ਮੇਰਾ ਵੀ ਗੋਡਾ ਕਰਦਾ, ਮੇਰਾ ਸੱਜਾ ਗੋਡਾ ਲੱਗ ਜਾਂਦਾ ਦਰਦ ਕਰਨ ਹਰੇਕ ਵਾਰ। ਕਾਈਨੋਰ ਪਹੁੰਚ ਗਏ, ਕਾਈਨੋਰ। ਤੇ ਤਕਰੀਬਨ ਟਾਈਮ ਉਹੀ 7:45 ਹੋ ਗਿਆ। ਸੜਕਾਂ ਸੁੰਨੀਆਂ, ਕੋਈ ਕੋਈ ਗੱਡੀ ਆ ਰਹੀ ਆ ਜੀ। ਦੁਕਾਨਾਂ ਵੀ ਬੰਦ ਆ ਤਕਰੀਬਨ ਸਾਰੀਆਂ ਹੀ। 20 ਕਿਲੋਮੀਟਰ ਬਾਅਦ ਦਾ ਹਾਲ। ਬੰਦੇ ਨੇ ਜੁੱਤੀ ਵੀ ਖੋਲਤੀ।
ਹਾਏ ਓਏ, ਲੱਤਾਂ ਦੁਖਣ ਲੱਗ ਗਈਆਂ ਬਾਈ, ਪੈਰ ਦੁਖਣ ਲੱਗ ਗਏ।
ਤੇ ਬਾਈ ਥੱਕ ਗਏ, ਥੋੜਾ ਆਰਾਮ ਕਰਕੇ ਫੇਰ ਚੱਲਦੇ ਆ ਅੱਗੇ। ਬਾਈ ਟਰੱਕ 'ਚ ਦੇਖਿਆ ਕਿੰਨਾ ਵੇਟ ਹੁੰਦਾ, ਅਲਾਜ ਦਾ ਦੇਖ ਲਓ ਕਿਆ ਹਾਲ ਕਰਤਾ, ਸਾਰਾ ਵਿੰਗਾ ਕਰਦਾ, ਟੋਏ 'ਚ ਵਜਿਆ ਕਿਤੇ ਖੱਡੇ ਖੁੱਡੇ 'ਚ ਨਾ। ਬਾਈ ਸੇੜੀ ਤੋਂ ਨਗਰ ਕੀਰਤਨ ਵੀ ਅੱਜੇ ਜਾਣਾ ਏ Fatehgarh Sahib, ਗੰਗੂ ਪਾਪੀ ਦਾ ਪਿੰਡ ਆਏ ਸਹੇੜੀ। ਉਹ ਵੀ ਮੋਰਿੰਡੇ ਪਹੁੰਚ ਗਏ ਤਕਰੀਬਨ 4.5 ਘੰਟੇ 'ਚ 23 ਕਿਲੋਮੀਟਰ ਅੱਧਾ ਸਫ਼ਰ ਤੈਅ ਕਰ ਲਿਆ ਅਸੀਂ। ਬਾਕੀ ਹੁਣ ਇੱਥੇ ਅੱਧਾ 23 23.5 ਕਿਲੋਮੀਟਰ ਹੋਰ ਪਿਆ ਹਜੇ। ਹਾਂ ਗੁਰਪ੍ਰੀਤ ਕਿਵੇਂ ਆ?
ਵਧੀਆ, ਠੀਕ ਆ,
ਠੀਕ ਆ? ਲੱਤਾਂ ਕਿਆ ਕਹਿੰਦੀਆਂ?
ਸਹੀ ਆ।
ਹਾਂ ਬਾਈ ਸਫਾਈਆਂ ਚੱਲ ਰਹੀਆਂ ਕਿਉਂਕਿ ਨਗਰ ਕੀਰਤਨ ਆਉਣਾ ਨਾ ਸਹੇੜੀ ਤੋਂ, ਪੂਰੇ ਰੋਡ ਤੇ ਸਫਾਈਆਂ ਚੱਲ ਰਹੀਆਂ। ਤੇ ਦੁਮਛੇੜੀ ਪਹੁੰਚ ਗਏ ਤੇ ਪੈਰਾਂ ਦਾ ਹੋ ਗਿਆ ਬਹੁਤ ਬੁਰਾ ਹਾਲ, ਤਾਂ ਔਖਾ ਹੀ ਤੁਰਦੇ ਆ ਦੋਹੇ ਜਣੇ। ਉਹਦਾ ਡੇਂਗੂ ਵੀ ਪੁੱਛ ਪੁੱਛ ਕੇ ਪੱਟ ਹੁੰਦੀ ਵੀ ਪੱਟ ਲਈਏ ਕਿ ਰਹਿਣ ਦੀਏ, ਤਾਂ ਬੁਰਾ ਹਾਲ ਹੋ ਗਿਆ। ਇਹਨਾਂ ਤੁਰਦੇ ਨਹੀਂ ਨਾ ਡੇਲੀ, ਤਾਂ ਕਰਕੇ ਔਖਾ ਹੀ ਤੁਰਿਆ ਹੋ ਜਾ ਰਿਹਾ ਹੁਣ। ਤੇ Fatehgarh Sahib ਆ ਹਜੇ ਵੀ ਉਰੇ ਤੋਂ 19 ਕਿਲੋਮੀਟਰ, ਬਾਕੀ ਦੇਖਦੇ ਆ। ਤੇ ਟਾਈਮ ਉਹੀ ਮੇਰੇ ਖਿਆਲ 10:30 ਹੋ ਚੁੱਕੇ ਨੇ। ਇੱਕ ਹੋਰ ਬ੍ਰੇਕ ਲੈ ਲਿਆ ਨਕਾਮਾ ਸੂਏ ਤੇ, ਵਿੱਚ ਬਰੀਕ ਬਰੀਕ ਮੱਛੀਆਂ ਫਿਰਦੀਆਂ, ਮੈਂ ਵੀਡੀਓ 'ਚ ਦੇਖਣੀਆਂ ਆ ਫਿਰਦੀਆਂ ਦਿਖਦੀਆਂ। ਤੇ ਆਰਾਮ ਕਰਕੇ ਥੋੜਾ ਫਿਰ ਚੱਲਦੇ ਆ ਅੱਗੇ, ਕਾਹਲੀ ਨਹੀਂ ਕਰ ਰਹੇ ਅਸੀਂ। ਉਹ ਸੰਗਤ ਨਹਾ ਰਹੀ ਆ ਉੱਧਰ ਸਾਹਮਣੇ, ਆਹ ਟਰੈਕਟਰ ਖੜਾ ਏ, ਵਿੱਚ ਬੈਗ ਇੱਕ ਨੇ ਰੱਖੇ ਵੇ ਨਾ, ਬੰਦਾ ਬੈਠਾ ਨਹੀਂ ਬੈਠਾ, ਗਲਤ ਆ ਨਾ, ਚਾਹੀਦਾ ਇੱਕ ਬੰਦਾ ਨਾ, ਬੈਗ ਵਿੱਚ ਪਏ ਐ, ਸਾਰੇ ਜਣੇ ਉਹ ਫਿਰ ਰਹੇ ਆ। ਦੇਖੋ ਬਾਈ ਇਹ ਵੀ ਸੰਗਤ ਜਾ ਰਹੀ ਹੈ, ਚੰਡੀਗੜ੍ਹ ਤੋਂ ਆਏ ਆ, ਇਹਨਾਂ ਦਾ ਵੀ ਹਾਲ ਦੇਖੋ। ਸੰਗਤ ਇੱਕ ਜਾ ਰਹੀ ਆ ਬਸ ਦਰਸ਼ਨ ਕਰਨੇ, ਉਹਨਾਂ ਨੇ ਇੰਨਾ ਕਸ਼ਟ ਝੱਲਿਆ ਸੀ, ਇੰਨਾ ਕੁ ਵੀ ਨਹੀਂ ਚੱਲ ਸਕਦੇ। ਸਤਿਨਾਮ ਵਾਹਿਗੁਰੂ। ਗੁਰਪ੍ਰੀਤ ਠੀਕ ਹੈ?
ਠੀਕ ਆ।
ਲੋ ਬਾਈ, ਬਸੀ ਪਹੁੰਚ ਗਏ, ਬਸੀ ਪਠਾਣਾ। ਤੇ ਇੱਥੇ ਤਾਂ ਥੋੜਾ ਹੀ ਰਹਿ ਗਿਆ ਹੁਣ, 4-5 ਕਿਲੋਮੀਟਰ ਹੋਣਾ ਬੜੀ ਹੱਦ, ਇੱਥੇ ਤੱਕ ਮੇਰਾ ਆਈਡੀਆ ਹੈ। ਅੰਨਾ ਕਿ ਹੋਣਾ ਗੁਰਪ੍ਰੀਤ 4-5 ਕਿਲੋਮੀਟਰ?
ਹਾਂ, 4-5 ਕਿਲੋਮੀਟਰ।
ਤੇ ਜਿਹੜੀ ਸੰਗਤ ਆ ਰਹੀ ਆ ਉਹਨਾਂ ਨੂੰ ਦੱਸ ਦਵਾਂ, ਜਿਹੜੇ ਮੋਰਿੰਡੇ ਤੋਂ ਬੱਸੀ ਵੱਲ ਤੋਂ ਆ ਰਹੇ ਆ ਨਾ, ਬੱਸੀ ਬੱਸ ਸਟੈਂਡ ਚੋਂ ਗੁਰਦੁਆਰਾ Fatehgarh Sahib ਲਈ ਫ੍ਰੀ ਬੱਸਾਂ ਦੀ ਸੇਵਾ ਹੈ। ਤੇ ਫ੍ਰੀ ਬੱਸਾਂ ਦੀ ਸੇਵਾ ਵੀ ਲੈ ਸਕਦੇ ਹੋ, ਜੇ ਨਹੀਂ ਮਿਲਦੇ ਵੀ ਤੁਹਾਨੂੰ ਜੇ ਅੱਗੇ ਆ ਕੇ ਨਾ ਆਟੋ ਖੜੇ ਨੇ, ਆਟੋ ਕਰਕੇ ਤੁਸੀਂ ਜਾ ਸਕਦੇ ਹੋ। ਫਾਈਨਲੀ 11 ਘੰਟੇ ਬਾਅਦ Fatehgarh Sahib ਪਹੁੰਚ ਗਏ ਅਸੀਂ। ਤੇ ਬਾਕੀ ਦਰਸ਼ਨ ਕਰਦੇ ਹਾਂ ਹੁਣ ਜਾ ਕੇ, ਸਵੇਰ ਦੇ ਥੱਕ ਗਏ ਬਾਈ। ਤੇ ਤਕਰੀਬਨ ਪਹੁੰਚ ਗਏ ਆ, ਜਾ ਕੇ ਹੁਣ ਦਰਸ਼ਨ ਕਰਦੇ ਆ। ਤੇ ਬਈ ਦਰਸ਼ਨ ਕਰਕੇ ਘਰ ਨੂੰ ਵਾਪਸੀ ਦੇ ਚਾਲੇ ਪਾਤੇ ਆ, 5:30 ਹੋ ਗਏ ਆ, ਹਨੇਰਾ ਹੋਣ ਵਾਲਾ ਤੇ ਬੱਸ ਦੇਖਣੀ ਪੈਣੀ ਸਾਨੂੰ, ਬੱਸ ਮਿਲਦੀ ਹੈ ਕਿ ਨਹੀਂ। ਤੇ ਗੁਰਪ੍ਰੀਤ ਨੇ ਤਕਰੀਬਨ ਦਰਸ਼ਨ ਕਰ ਲਏ ਆ, ਮੇਰੇ ਦਰਸ਼ਨ ਨਹੀਂ ਹੋਏ ਅੱਜ। ਮੈਂ ਦਰਸ਼ਨ ਵਾਲੀ ਲਾਈਨ 'ਚ ਲੱਗਿਆ ਹੋਇਆ ਤਾਂ ਹੈਗਾ ਸੀਗਾ, ਬਟ ਥੋੜੀ ਜਿਹੀ ਦੂਰ ਜਾ ਕੇ ਨਾ ਮਤਲਬ ਚੱਕਰ ਆ ਗਏ ਮੈਨੂੰ। ਚੱਕਰ ਆਣੇ ਕਰਕੇ ਮੈਂ ਲਾਈਨ 'ਚੋਂ ਬਾਹਰ ਆ ਗਿਆ। ਸਿਹਤ ਹੋ ਗਈ ਖਰਾਬ ਕਿਉਂਕਿ ਸਾਡੇ ਹੋ ਰਿਹਾ ਦਰਦ ਪੈਰਾਂ 'ਚ, ਉਹਦੇ ਵਾਸਤੇ ਲੈ ਲਈ ਅਸੀਂ ਦਵਾਈ। ਦਵਾਈ ਲੈ ਲਈ ਖਾਲੀ ਪੇਟ, ਤੇ ਦਵਾਈ ਲੈ ਲਈ ਖਾਲੀ ਪੇਟ ਤੇ ਉਹਨੇ ਖਰਾਬ ਕਰਤਾ, ਉਹਦੇ ਕਰਕੇ ਚੱਕਰ ਆ ਗਏ। ਕੋਈ ਨਹੀਂ, ਮੱਥਾ ਰੱਬ ਫਿਰ ਬੁਲਾਉਂਗਾ, ਫਿਰ ਟੇਕ ਕੇ ਜਾਵਾਂਗੇ ਪੱਕਾ। ਬਈ ਰੰਗੀਲਪੁਰ ਪਹੁੰਚ ਗਏ ਆ, ਰੰਗੀਲਪੁਰ ਤੇ ਫੇਰ ਬੱਸ ਲੰਘ ਗਈ ਹੈ, ਬੱਸ ਕੋਈ ਹੈ ਨਹੀਂ ਹੁਣ। ਹੁਣ ਘਰਾਂ ਫੋਨ ਕਰਿਆ, ਰਵੀ ਆਏਗਾ ਮੋਟਰਸਾਈਕਲ ਲੈ ਕੇ, ਫੇਰ ਜਾਵਾਂਗੇ। ਹੁਣ ਅਸੀਂ ਪੈਦਲ ਜਾ ਰਹੇ ਜਦ ਤੱਕ ਗੰਦੋ ਪਹੁੰਚਣੇ ਵਾਲੇ। ਚਲ ਠੀਕ ਹੈ ਬਾਈ, ਗੁੱਡ ਨਾਈਟ।
ਹਾਂ, ਓਕੇ, ਠੀਕ ਹੈ, ਪਹੁੰਚ ਗਏ। ਵਾਹਿਗੁਰੂ ਖਾਲਸਾ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਇੱਥੇ ਤੇ ਫੜ ਪੁੱਤ, ਗਿਰ ਜਾਣੇ। ਰਵੀ ਤੋਂ ਫੜਾ ਯਾਰ, ਗਿਰ ਦੇਣੇ ਨੇ। ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ ਮੈਨੂੰ।
ਓਏ ਟੁੱਟ ਜਾਣਾ ਉਹਨਾਂ ਨੇ।
ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ। ਚੂਹੇ ਪੱਗ ਖੋਲੀ ਨਹੀਂ ਤੈਂ? ਹੈਂ ਪੱਗ। ਹੈਲੋ ਬੁੱਬੂ, ਕੀ ਹਾਲ ਹੈ? ਕੀ ਹਾਲ ਹੈ? ਕੀ ਹਾਲ ਹੈ ਬੱਬੂ? ਠੀਕ ਆ? ਗਾਮਾ ਮੁੰਡਾ ਗੁਰਜੈਜ ਵੀ ਪਰਨਾ ਬੰਨੀ ਫਿਰਦੀ ਐ, ਦਮਾਲਾ ਹੈ, ਦਿਖਾ ਤਾਂ ਦੇ ਹੁਣ, ਖੜੀ ਹੋ। ਮੈਂ ਵੀ ਗੁਰਜੈਜ ਵੀ ਦਮਾਲਾ ਬੰਨੀ ਫਿਰਦੀ ਐ। ਜੈ ਗੁਰਜੈਜ, ਸੋਹਣੀ ਲੱਗਦੀ ਐ।